ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਪਾਸਤਾ। ਤੇ ਇੱਕ ਕੱਪ ਮੈਂ ਪਾਸਤਾ ਲਿਆ ਸੀ ਤੇ ਪਾਸਤਾ ਮੈਂ ਦੋ ਤਰ੍ਹਾਂ ਦਾ ਪਾਸਤਾ ਲੈ ਲਿਆ ਸੀ। ਆਪਾਂ ਸਪਰਿੰਗ ਵਾਲਾ ਪਾਸਤਾ ਲਿਆ, ਪਲੇਨ ਵਾਲਾ ਪਾਸਤਾ ਲਿਆ ਸੀ। ਤੇ ਪਾਸਤਾ ਆਪਾਂ ਸਬਜ਼ੀਆਂ ਵਾਲਾ ਬਣਾਵਾਂਗੇ। ਤੇ ਇੱਥੇ ਮੈਂ ਸਬਜ਼ੀਆਂ ਕੱਟ ਲਈਆਂ ਸੀ, ਮੈਂ ਗਾਜਰਾਂ ਕੱਟੀਆਂ ਸੀ, ਸ਼ਿਮਲਾ ਮਿਰਚ ਤੇ ਇੱਧਰ ਮੈਂ ਟਮਾਟਰਾਂ ਨੂੰ ਚੌਪ ਕਰ ਲਿਆ ਸੀ। ਤੇ ਹੁਣ ਆਪਾਂ ਪਾਸਤੇ ਨੂੰ ਆਪਾਂ ਉਬਾਲ ਲਵਾਂਗੇ। ਗੈਸ ਦੇ ਉੱਪਰ ਆਪਾਂ ਪੈਨ ਰੱਖ ਦਿੱਤਾ ਸੀ ਪਾਣੀ ਗਰਮ ਹੋਣ ਵਾਸਤੇ, ਤੇ ਪਾਣੀ ਦੇ ਵਿੱਚ ਆਪਾਂ ਅੱਧਾ ਚਮਚ ਨਮਕ ਪਾ ਦੇਵਾਂਗੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਰਿਫਾਈਂਡ ਪਾ ਦੇਵਾਂਗੇ, ਜਿਹੜਾ ਰਿਫਾਈਂਡ ਪਾਉਣ ਨਾਲ ਪਾਸਤਾ ਜਿਹੜਾ ਉਹ ਅਲੱਗ-ਅਲੱਗ ਹੀ ਰਹਿੰਦਾ ਆ। ਤੇ ਹੁਣ ਇਹਦੇ ਵਿੱਚ ਅਸੀਂ ਪਾਸਤੇ ਨੂੰ ਪਾ ਦੇਵਾਂਗੇ। ਪਾਸਤੇ ਨੂੰ ਆਪਾਂ 7-8 ਮਿੰਟ ਵਾਸਤੇ ਉਬਾਲ ਲੈਣਾ ਹੈ, ਜ਼ਿਆਦਾ ਨਹੀਂ ਆਪਾਂ ਇਹਨੂੰ ਪਕਾਉਣਾ ਵੀ। ਪਾਸਤੇ ਪੱਕਦੇ ਨੂੰ 5-7 ਮਿੰਟ ਹੋ ਗਏ ਸੀ ਤੇ ਪਾਸਤੇ ਨੂੰ ਆਪਾਂ ਹੁਣ ਚੈੱਕ ਕਰ ਲਵਾਂਗੇ। ਪਾਸਤਾ ਜਿਹੜਾ ਉਹ ਉਬਾਲਿਆ ਗਿਆ ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ। ਪਾਸਤੇ ਨੂੰ ਆਪਾਂ ਛਾਨਣੀ ਦੇ ਨਾਲ ਪੁਣ ਦੇਵਾਂਗੇ ਇਹਨੂੰ। ਤੇ ਇੱਕ ਵਾਰੀ ਆਪਾਂ ਇਹਨੂੰ ਠੰਡੇ ਪਾਣੀ ਦੇ ਨਾਲ ਧੋ ਦੇਵਾਂਗੇ। ਉੱਪਰੋਂ ਦੀ ਠੰਡੇ ਪਾਣੀ ਨਾਲ ਧੋ ਦੇਵਾਂਗੇ। ਕਿਉਂ ਠੰਡੇ ਪਾਣੀ ਨਾਲ ਇਸ ਕਰਕੇ ਆਪਾਂ ਧੋਣਾ ਵੀ ਜਿਹੜਾ ਇਹ ਜੁੜੇ ਨਾ, ਕੱਲਾ ਕੱਲਾ ਹੀ ਰਵੇ। ਗੈਸ ਉੱਪਰ ਕੜਾਈ ਰੱਖ ਲਈ ਸੀ। ਕੜਾਈ ਦੇ ਵਿੱਚ 2 ਕੁ ਚਮਚੇ ਆਪਾਂ ਰਿਫਾਈਂਡ ਦੇ ਪਾ ਦੇਵਾਂਗੇ। ਨਾਲ ਹੀ ਆਪਾਂ ਪਾ ਦੇਵਾਂਗੇ ਬਟਰ। ਹੁਣ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਪਿਆਜ਼ ਬਰੀਕ ਕੱਟੇ ਹੋਏ। ਪਿਆਜ਼ਾਂ ਨੂੰ ਆਪਾਂ ਬਟਰ ਦੇ ਨਾਲ ਮਿਕਸ ਕਰ ਦੇਵਾਂਗੇ। 2 ਕੁ ਮਿੰਟ ਹੋ ਗਏ ਸੀ ਪਿਆਜ਼ ਪਾਇਆਂ ਨੂੰ, ਨਾਲ ਹੀ ਹੁਣ ਆਪਾਂ ਪਾ ਦੇਵਾਂਗੇ ਗਾਜਰਾਂ। ਗਾਜਰਾਂ ਨੂੰ ਪਹਿਲਾਂ ਪਕਾ ਲਵਾਂਗੇ ਪਿਆਜ਼ਾਂ ਦੇ ਨਾਲ, ਬਾਕੀ ਦੀਆਂ ਸਬਜ਼ੀ ਆਪਾਂ ਬਾਅਦ ਚ ਪਾ ਦੇਵਾਂਗੇ। ਤੇ ਗਾਜਰਾਂ ਨੂੰ 2 ਕੁ ਮਿੰਟ ਵਾਸਤੇ ਭੁੰਨਾਂਗੇ। ਗਾਜਰਾਂ ਪਾ ਕੇ 2 ਕੁ ਮਿੰਟ ਹੋ ਗਏ ਸੀ। ਹੁਣ ਆਪਾਂ ਨਾਲ ਹੀ ਸ਼ਿਮਲਾ ਮਿਰਚ ਤੇ ਜਿਹੜੇ ਆਪਾਂ ਚੌਪ ਕੀਤੇ ਸੀ ਟਮਾਟਰ, ਇਹਨਾਂ ਨੂੰ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਦੇ ਵਿੱਚ ਆਪਾਂ ਕੱਚਾ ਕੱਚੀਆਂ ਸਬਜ਼ੀਆਂ ਰੱਖਾਂਗੇ। ਇਹਨਾਂ ਨੂੰ ਵੀ 2 ਕੁ ਮਿੰਟ ਆਪਾਂ ਪਕਾਵਾਂਗੇ।
ਸਬਜ਼ੀਆਂ ਨੂੰ ਆਪਾਂ ਪਕਾ ਲਿਆ ਸੀ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਦੇਵਾਂਗੇ। ਅੱਧਾ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਪਾ ਦੇਵਾਂਗੇ ਕਾਲੀ ਮਿਰਚ, ਅੱਧਾ ਚਮਚ ਧਨੀਆ ਪਾਊਡਰ, ਅੱਧੇ ਤੋਂ ਵੀ ਘੱਟ ਹਲਦੀ ਪਾਊਡਰ। ਮਿਕਸ ਕਰ ਦੇਵਾਂਗੇ। ਮਸਾਲੇ ਮਿਕਸ ਹੋ ਗਏ। ਨਾਲ ਹੀ ਪਾ ਦੇਵਾਂਗੇ ਹੁਣ ਆਪਾਂ ਟਮਾਟਰ। ਇੱਥੇ ਮੈਂ ਦੋ ਟਮਾਟਰਾਂ ਨੂੰ ਗ੍ਰਾਈਂਡ ਕਰ ਲਿਆ ਸੀ। ਟਮਾਟਰ ਪਾ ਕੇ ਮਿਕਸ ਕਰ ਦੇਵਾਂਗੇ 2-3 ਮਿੰਟ ਵਾਸਤੇ। ਹੁਣ ਟਮਾਟਰਾਂ ਨੂੰ ਆਪਾਂ ਪਕਾ ਲਵਾਂਗੇ। ਇੱਥੇ 2 ਕੁ ਚਮਚੇ ਆਪਾਂ ਪਾਸਤੇ ਵਾਲਾ ਪਾਣੀ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ। ਮਸਾਲੇ ਨੂੰ ਚੈੱਕ ਕਰ ਲਾਂਗੇ। ਮੈਂ ਮਸਾਲੇ ਨੂੰ ਢੱਕ ਕੇ ਪਕਾਇਆ ਸੀ। ਮਸਾਲੇ ਦੇ ਵਿੱਚ ਪਾ ਦੇਵਾਂਗੇ ਆਪਾਂ ਥੋੜ੍ਹਾ ਜਿਹਾ ਧਨੀਆ, 2 ਕੁ ਚਮਚੇ ਪਾਵਾਂਗੇ ਆਪਾਂ ਸੌਸ। ਇੱਥੇ ਮੈਂ ਲਿਆ ਸੀ ਔਰਗਾਨੋ ਦਾ ਪੈਕਟ, ਉਹਨੂੰ ਪਾ ਦੇਵਾਂਗੇ ਆਪਾਂ, ਮਿਕਸ ਕਰ ਦੇਵਾਂਗੇ। ਹੁਣ ਆਪਾਂ ਪਾਸਤੇ ਨੂੰ ਪਾ ਦੇਵਾਂਗੇ। ਪਾਸਤਾ ਪਾ ਕੇ ਮਿਕਸ ਕਰ ਦੇਵਾਂਗੇ। ਬਹੁਤ ਸਿੰਪਲ ਤਰੀਕੇ ਨਾਲ ਪਾਸਤਾ ਬਣਾ ਕੇ ਤਿਆਰ ਕਰ ਦਿੱਤਾ ਆਪਾਂ। ਕੁਛ ਜ਼ਿਆਦਾ ਸਮਾਨ ਇਹਦੇ ਵਿੱਚ ਬਿਲਕੁਲ ਨਹੀਂ ਅਸੀਂ ਪਾਇਆ ਵੀ, ਸਿੰਪਲ ਤਰੀਕੇ ਨਾਲ ਪਾਸਤਾ ਬਣ ਗਿਆ। ਸਿੰਪਲ ਤਰੀਕੇ ਨਾਲ ਵੀ ਬਹੁਤ ਜ਼ਿਆਦਾ ਟੇਸਟ ਪਾਸਤਾ ਬਣ ਕੇ ਰੈਡੀ ਹੋ ਜਾਂਦਾ ਹੈ। ਪਾਸਤਾ ਪਾ ਕੇ 2 ਕੁ ਮਿੰਟ ਆਪਾਂ ਪਕਾ ਲਿਆ ਸੀ। ਤੁਸੀਂ ਪਾਸਤਾ ਦੇਖ ਸਕਦੇ ਕਿੰਨਾ ਵਧੀਆ ਪਾਸਤਾ ਬਣ ਕੇ ਤਿਆਰ ਹੋ ਗਿਆ। ਤੇ ਗੈਸ ਨੂੰ ਹੁਣ ਆਪਾਂ ਬੰਦ ਕਰ ਦੇਵਾਂਗੇ। ਪਾਸਤੇ ਨੂੰ ਆਪਾਂ ਪਲੇਟ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਪਾਸਤਾ ਪਸੰਦ ਆਇਆ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।